ਦੋਸਤੋ, ਕਿਸੇ ਨੇ ਕਮਾਲ ਦੀ ਗੱਲ ਕਹੀ ਹੈ ਕਿ ਇਸ ਦੁਨੀਆ ਵਿੱਚ ਕੋਈ ਤੁਹਾਡੇ ਹੱਥੋਂ ਖੋਹ ਕੇ ਲੈ ਜਾ ਸਕਦਾ ਹੈ, ਪਰ ਤੁਹਾਡੇ ਨਸੀਬ ਤੋਂ ਖੋਹ ਕੇ ਨਹੀਂ ਲੈ ਜਾ ਸਕਦਾ। ਅੱਜ ਦੀ ਕਹਾਣੀ ਬਹੁਤ ਹੀ ਮਹੱਤਵਪੂਰਨ ਅਤੇ ਗਿਆਨ ਭਰਪੂਰ ਹੈ। ਉਮੀਦ ਕਰਦੀ ਹਾਂ ਤੁਸੀਂ ਇਸ ਨੂੰ ਪੂਰਾ ਸੁਣੋਗੇ। ਨਮਸਕਾਰ ਦੋਸਤੋ, sachidaulat YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਆਪਣੇ ਉਹ ਨਹੀਂ ਹੁੰਦੇ ਜੋ ਤਸਵੀਰਾਂ ਵਿੱਚ ਨਾਲ ਖੜ੍ਹੇ ਹੁੰਦੇ ਹਨ, ਆਪਣੇ ਤਾਂ ਉਹ ਹੁੰਦੇ ਹਨ ਜੋ ਮੁਸੀਬਤਾਂ ਦੇ ਵਿੱਚ ਸਾਡੇ ਨਾਲ ਖੜ੍ਹੇ ਹੁੰਦੇ ਹਨ। ਸਭ ਦੇ ਦਿਲਾਂ ਦਾ ਸਾਹ ਅਲੱਗ ਹੁੰਦਾ ਹੈ, ਇਸ ਦੁਨੀਆ ਵਿੱਚ ਸਭ ਦਾ ਵਿਵਹਾਰ ਅਲੱਗ ਹੁੰਦਾ ਹੈ। ਅੱਖਾਂ ਤਾਂ ਸਾਰਿਆਂ ਦੀਆਂ ਇੱਕ ਹੁੰਦੀਆਂ ਹਨ, ਪਰ ਵੇਖਣ ਦਾ ਨਜ਼ਰੀਆ ਸਭ ਦਾ ਅਲੱਗ ਹੁੰਦਾ ਹੈ। ਲੋਕ ਕਹਿੰਦੇ ਹਨ ਜ਼ਿੰਦਗੀ ਮਿਲੀ ਹੈ ਆਪਣੇ ਹਿਸਾਬ ਦੇ ਨਾਲ ਜੀਣ ਲਈ, ਪਰ ਉਹ ਲੋਕ ਸਵੇਰ ਹੁੰਦੇ ਹੀ ਕਿਸੇ ਹੋਰ ਦੇ ਹਿਸਾਬ ਨਾਲ ਜੀਣ ਲੱਗਦੇ ਹਨ ਅਤੇ ਦਿਮਾਗ ਕਹਿੰਦਾ ਹੈ ਕਿ ਲੋਕਾਂ ਦੇ ਨਾਲ ਉਵੇਂ ਦਾ ਹੀ ਵਿਵਹਾਰ ਕਰੋ ਜਿਵੇਂ ਉਹ ਸਾਡੇ ਨਾਲ ਕਰਦੇ ਹਨ, ਪਰ ਫਿਰ ਦਿਲ ਕਹਿੰਦਾ ਹੈ ਕਿ ਅਗਰ ਅਸੀਂ ਵੀ ਉਹਨਾਂ ਦੇ ਵਰਗੇ ਬਣ ਗਏ ਤਾਂ ਉਹਨਾਂ ਵਿੱਚ ਅਤੇ ਸਾਡੇ ਵਿੱਚ ਕੀ ਫਰਕ ਰਹਿ ਜਾਏਗਾ। ਇਨਸਾਨ ਬਦਲ ਜਾਂਦੇ ਹਨ, ਵਕਤ-ਵਕਤ 'ਤੇ ਰਿਸ਼ਤੇ ਅੰਦਾਜ਼ ਬਦਲ ਜਾਂਦੇ ਹਨ। ਕਦੇ ਕਹਿ ਦਿੱਤਾ ਆਪਣਾ ਤੇ ਕਦੇ ਕਹਿ ਦਿੱਤਾ ਪਰਾਇਆ। ਇੱਕ ਸਮੇਂ ਦੀ ਗੱਲ ਹੈ, ਇੱਕ ਮਹਾਨ ਵਿਦਵਾਨ ਬ੍ਰਾਹਮਣ ਸਿੰਘ ਜਿਸ ਜਿਸ ਦਾ ਨਾਮ ਸੀ ਰਾਮ ਸਿੰਘ। ਰਾਮ ਦੇ ਪਰਿਵਾਰ ਵਿੱਚ ਸਿਰਫ ਉਸ ਦੀ ਪਤਨੀ ਅਤੇ ਉਸ ਦਾ ਇੱਕ ਛੋਟਾ ਬੇਟਾ ਸੀ। ਰਾਮ ਦਾ ਜ਼ਿਆਦਾਤਰ ਸਮਾਂ ਪੜ੍ਹਾਈ ਅਤੇ ਲਿਖਣ ਵਿੱਚ ਹੀ ਬਤੀਤ ਹੁੰਦਾ ਸੀ। ਉਸਨੇ ਬਹੁਤ ਸਾਰੀਆਂ ਮਹੱਤਵਪੂਰਨ ਕਿਤਾਬਾਂ ਅਤੇ ਗ੍ਰੰਥ ਲਿਖੇ ਸਨ, ਪਰ ਉਹ ਆਪਣੀ ਲਿਖਤ ਅਤੇ ਗਿਆਨ ਵਿੱਚ ਇੰਨੇ ਰੁੱਝੇ ਸਨ ਕਿ ਉਹਨਾਂ ਨੂੰ ਆਪਣੇ ਇਕਲੌਤੇ ਪੁੱਤਰ ਆਰਵ ਵੱਲ ਧਿਆਨ ਦੇਣ ਦਾ ਸਮਾਂ ਹੀ ਨਾ ਮਿਲਿਆ। ਇੱਕ ਦਿਨ ਰਾਮ ਦੀ ਪਤਨੀ ਨੇ ਉਸ ਨੂੰ ਪੁੱਛਿਆ ਕਿ ਤੁਹਾਨੂੰ ਆਪਣੇ ਇਕਲੌਤੇ ਪੁੱਤਰ ਲਈ ਕੋਈ ਪਿਆਰ ਅਤੇ ਸਨੇਹ ਨਹੀਂ ਹੈ? ਤੁਸੀਂ ਸਾਰਾ ਦਿਨ ਸਿਰਫ ਪੜ੍ਹਾਈ ਅਤੇ ਲਿਖਣ ਵਿੱਚ ਬਿਤਾਉਂਦੇ ਹੋ। ਰਾਮ ਨੇ ਜਵਾਬ ਦਿੱਤਾ, ਮੇਰੇ ਕੋਲ ਇਹਨਾਂ ਭਾਵਨਾਵਾਂ ਲਈ ਸਮਾਂ ਨਹੀਂ ਹੈ। ਰਾਮ ਜੀ ਵਿਦਵਾਨਾਂ ਵਿੱਚ ਬਹੁਤ ਸਤਿਕਾਰਿਆ ਜਾਂਦਾ ਸੀ ਅਤੇ ਰਾਜੇ ਦੇ ਦਰਬਾਰ ਵਿੱਚ ਵੀ ਉਸ ਦਾ ਬਹੁਤ ਸਤਿਕਾਰ ਹੁੰਦਾ ਸੀ। ਰਾਜਾ ਨੇ ਉਸ ਨੂੰ ਕਈ ਵਾਰ ਆਪਣੇ ਦਰਬਾਰ ਵਿੱਚ ਸਲਾਹਕਾਰ ਬਣਨ ਲਈ ਬੇਨਤੀ ਕੀਤੀ ਸੀ, ਪਰ ਹਮੇਸ਼ਾ ਇਹ ਕਹਿ ਕੇ ਉਹ ਇਨਕਾਰ ਦਿੰਦੇ ਸਨ ਕਿ ਮਹਾਰਾਜ, ਜੇ ਮੈਂ ਤੁਹਾਡੀ ਸੇਵਾ ਵਿੱਚ ਆਵਾਂਗਾ ਤਾਂ ਮੈਨੂੰ ਤੁਹਾਡੀ ਚਾਪਲੂਸੀ ਕਰਨੀ ਪਵੇਗੀ, ਜੋ ਮੈਂ ਨਹੀਂ ਕਰ ਸਕਦਾ। ਦੂਜੇ ਪਾਸੇ ਉਸ ਦਾ ਪੁੱਤਰ ਆਰਵ ਆਪਣੀ ਮਾਂ ਦੇ ਬਹੁਤ ਜ਼ਿਆਦਾ ਲਿਆੜ ਲਾਡ ਪਿਆਰ ਕਾਰਨ ਵਿਗੜ ਗਿਆ ਸੀ। ਸਕੂਲ ਜਾਣ ਦੀ ਬਜਾਏ ਉਸਨੇ ਮੁੰਡਿਆਂ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦਿੱਤਾ।
ਰਾਮ ਜੀ ਆਪਣੀ ਲਿਖਤ ਅਤੇ ਪੜ੍ਹਾਈ ਵਿੱਚ ਇੰਨੇ ਰੁੱਝੇ ਹੋਏ ਸਨ ਕਿ ਉਹਨਾਂ ਨੂੰ ਆਪਣੇ ਪੁੱਤਰ ਦੀਆਂ ਗਤੀਵਿਧੀਆਂ ਦਾ ਵੀ ਨਹੀਂ ਪਤਾ ਸੀ। ਆਰਵ ਨੇ ਜੂਆ ਖੇਡਣਾ ਸ਼ੁਰੂ ਕਰ ਦਿੱਤਾ ਅਤੇ ਸਮੇਂ ਦੇ ਨਾਲ ਉਸਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਅਤੇ ਚੋਰਾਂ ਵਰਗੇ ਕੁਝ ਨੌਜਵਾਨਾਂ ਨਾਲ ਮਿਲਣਾ ਜੁਲਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਆਰਵ ਆਪਣੇ ਚੋਰ ਦੋਸਤਾਂ ਨਾਲ ਚੋਰੀ ਕਰਨ ਲਈ ਮੰਦਰ ਜਾਂਦਾ ਹੈ ਅਤੇ ਜਦੋਂ ਉਹ ਤਿੰਨੋਂ ਮੰਦਰ ਵਿੱਚ ਚੋਰੀ ਕਰ ਰਹੇ ਸਨ ਤਾਂ ਇੱਕ ਪਹਿਰੇਦਾਰ ਨੇ ਉਹਨਾਂ ਤਿੰਨਾਂ ਨੂੰ ਚੋਰੀ ਕਰਦੇ ਹੋਏ ਫੜ ਲਿਆ ਅਤੇ ਸਿੱਧਾ ਰਾਜੇ ਕੋਲ ਲੈ ਗਿਆ ਅਤੇ ਕਿਹਾ, ਮਹਾਰਾਜ, ਇਹ ਮੁੰਡੇ ਮੰਦਰ ਵਿੱਚ ਚੋਰੀ ਕਰ ਰਹੇ ਸਨ। ਉਹਨਾਂ ਵਿੱਚੋਂ ਇੱਕ ਰਾਮ ਜੀ ਦਾ ਪੁੱਤਰ ਆਰਵ ਹੈ। ਰਾਜਾ ਇਹ ਸੁਣ ਕੇ ਵੀ ਹੈਰਾਨ ਹੋ ਗਿਆ ਕਿ ਗਿਆਨ ਅਤੇ ਧਰਮ ਦਾ ਪ੍ਰਚਾਰ ਕਰਨ ਵਾਲੇ ਰਾਮ ਦਾ ਪੁੱਤਰ ਚੋਰੀ ਕਰਨ ਵਿੱਚ ਸ਼ਾਮਿਲ ਹੈ। ਰਾਜੇ ਨੇ ਤੁਰੰਤ ਇੱਕ ਸਿਪਾਹੀ ਨੂੰ ਰਾਮ ਜੀ ਦੇ ਪੁੱਤਰ ਨੂੰ ਫੜਨ ਲਈ ਭੇਜਿਆ। ਘਰ ਨੂੰ ਸੂਚਨਾ ਦੇਣ ਲਈ ਭੇਜੇ ਗਏ ਸਿਪਾਹੀ ਨੇ ਕਿਹਾ, ਰਾਮ ਜੀ, ਤੁਹਾਡਾ ਪੁੱਤਰ ਸ਼ਾਹੀ ਮਹਿਲ ਵਿੱਚ ਹੈ। ਉਹ ਮੰਦਰ ਵਿੱਚ ਚੋਰੀ ਕਰਦਾ ਫੜਿਆ ਗਿਆ ਹੈ। ਇਹ ਸੁਣ ਕੇ ਰਾਮ ਨੇ ਕਿਹਾ, ਇਸ ਨੇ ਮੇਰੇ ਮੂੰਹ ਕਾਲਾ ਕਰ ਦਿੱਤਾ ਹੈ। ਹੁਣ ਮੈਂ ਲੋਕ ਲੋਕਾਂ ਸਾਹਮਣੇ ਆਪਣਾ ਕੀ ਮੂੰਹ ਦਿਖਾਵਾਂਗਾ? ਉਸ ਦੀ ਪਤਨੀ ਨੇ ਕਿਹਾ, ਮੈਂ ਤੁਹਾਡਾ ਬਹੁਤ ਸਤਿਕਾਰ ਕਰਦੀ ਹਾਂ। ਜੇ ਤੁਸੀਂ ਚਾਹੋ ਤਾਂ ਉਸ ਨੂੰ ਮਾਫ਼ ਕੀਤਾ ਜਾ ਸਕਦਾ ਹੈ। ਰਾਮ ਨੇ ਜਵਾਬ ਦਿੱਤਾ, ਨਹੀਂ, ਮੈਂ ਕਿਸੇ ਅਪਰਾਧੀ ਦੀ ਸਿਫਾਰਿਸ਼ ਨਹੀਂ ਕਰਾਂਗਾ। ਇਹ ਵੀ ਇੱਕ ਅਪਰਾਧ ਹੈ। ਉਸ ਦੀ ਪਤਨੀ ਨੇ ਧਮਕੀ ਦਿੱਤੀ ਕਿ ਜੇ ਤੂੰ ਰਾਜੇ ਕੋਲ ਨਹੀਂ ਗਿਆ ਤਾਂ ਮੈਂ ਆਪਣੀ ਜਾਨ ਦੇ ਦੇਵਾਂਗੀ। ਇਸ ਤਰ੍ਹਾਂ ਰਾਮ ਨੇ ਆਪਣੇ ਸਿਧਾਂਤਾਂ ਅੱਗੇ ਝੁਕਣ ਤੋਂ ਇਨਕਾਰ ਕਰਨਾ ਛੱਡ ਦਿੱਤਾ। ਰਾਮ ਨੇ ਭਾਰੀ ਮਨ ਨਾਲ ਕਿਹਾ, ਉਹ ਤੁਹਾਡੀ ਜਿੱਦ ਕਾਰਨ ਮੈਨੂੰ ਰਾਜੇ ਕੋਲ ਜਾਣਾ ਪਵੇਗਾ। ਆਪਣੀ ਝਿਜਕ ਦੇ ਬਾਵਜੂਦ ਉਹ ਆਪਣੀ ਪਤਨੀ ਦੀਆਂ ਗੱਲਾਂ ਮੰਨ ਗਿਆ ਅਤੇ ਸ਼ਾਹੀ ਮਹਿਲ ਪਹੁੰਚ ਗਿਆ। ਦਰਬਾਰ ਵਿੱਚ ਉਸਨੇ ਰਾਜੇ ਨੂੰ ਬੇਨਤੀ ਕੀਤੀ, ਰਾਜਨ, ਮੇਰਾ ਪੁੱਤਰ ਅਜੇ ਨਾਬਾਲਗ ਹੈ। ਕਿਰਪਾ ਕਰਕੇ ਉਸ ਨੂੰ ਮਾਫ਼ ਕਰ ਦਿਓ। ਰਾਜੇ ਨੇ ਗੰਭੀਰਤਾ ਨਾਲ ਜਵਾਬ ਦਿੱਤਾ, ਜੇਕਰ ਅਜਿਹਾ ਹੈ ਤਾਂ ਤੁਹਾਨੂੰ ਸ਼ਾਹੀ ਦਰਬਾਰ ਵਿੱਚ ਸਾਰਿਆਂ ਦੇ ਸਾਹਮਣੇ ਜਨਤਕ ਤੌਰ 'ਤੇ ਮੇਰੇ ਤੋਂ ਮਾਫ਼ੀ ਮੰਗਣੀ ਪਏਗੀ, ਤਾਂ ਹੀ ਮੈਂ ਤੁਹਾਡੇ ਪੁੱਤਰ ਨੂੰ ਮਾਫ਼ ਕਰ ਸਕਦਾ ਹਾਂ। ਰਾਮ ਨੇ ਆਪਣਾ ਸਿਰ ਝੁਕਾਇਆ ਅਤੇ ਕਿਹਾ, ਠੀਕ ਹੈ ਰਾਜਨ, ਮੈਂ ਤੁਹਾਡੇ ਤੋਂ ਆਪਣੇ ਪੁੱਤਰ ਲਈ ਪੂਰੇ ਦਰਬਾਰ ਵਿੱਚ ਮਾਫ਼ੀ ਮੰਗਦਾ ਹਾਂ। ਰਾਮ ਦੀ ਇਹ ਬੇਨਤੀ ਪ੍ਰਵਾਨ ਕਰ ਲਈ ਗਈ, ਪਰ ਰਾਜੇ ਨੇ ਇਸ ਸ਼ਰਤ 'ਤੇ ਮਾਫ਼ ਕਰ ਦਿੱਤਾ ਕਿ ਉਹ ਭਵਿੱਖ ਵਿੱਚ ਕੋਈ ਅਪਰਾਧ ਨਹੀਂ ਕਰੇਗਾ। ਹਾਲਾਂਕਿ ਇਸ ਘਟਨਾ ਤੋਂ ਬਾਅਦ ਰਾਮ ਨੂੰ ਝਟਕਾ ਲੱਗਿਆ। ਉਹ ਜਿੱਥੇ ਵੀ ਜਾਂਦਾ, ਲੋਕ ਕਹਿੰਦੇ ਕਿ ਰਾਮ ਦਾ ਪੁੱਤਰ ਚੋਰ ਅਤੇ ਜੇਬ ਕਤਰਾ ਹੈ। ਇਹ ਸੁਣ ਕੇ ਰਾਮ ਨੂੰ ਬਹੁਤ ਦੁੱਖ ਹੁੰਦਾ। ਇਸ ਬੇਇੱਜ਼ਤੀ ਕਾਰਨ ਰਾਮ ਬਿਮਾਰ ਰਹਿਣ ਲੱਗ ਪਏ।
ਇਸ ਦਾ ਉਸ ਦੀ ਸਿਹਤ ਤੇ ਡੂੰਘਾ ਪ੍ਰਭਾਵ ਪਿਆ। ਪੁੱਤਰ ਘਰ ਵਾਪਿਸ ਆ ਗਿਆ, ਪਰ ਉਸਨੇ ਚੋਰੀ ਕਰਨ ਦੀ ਆਦਤ ਨਹੀਂ ਛੱਡੀ। ਉਸਨੇ ਰਾਮ ਦੀਆਂ ਕਿਤਾਬਾਂ ਚੋਰੀ ਕਰਕੇ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਰਾਮ ਨੇ ਪੁੱਛਿਆ, "ਮੇਰੀਆਂ ਕਿਤਾਬਾਂ ਕਿੱਥੇ ਗਈਆਂ?" ਪੁੱਤਰ ਨੇ ਸਹਿਜਤਾ ਨਾਲ ਜਵਾਬ ਦਿੱਤਾ, "ਪਿਤਾ ਜੀ, ਮੈਂ ਘਰੋਂ ਕਿਤਾਬਾਂ ਚੋਰੀ ਕਰ ਲਈਆਂ ਹਨ।" ਰਸੋਈ ਸਾਫ਼ ਹੋ ਗਈ। ਰਾਮ ਨੇ ਗੁੱਸੇ ਨਾਲ ਕਿਹਾ, "ਤੂੰ ਬੇਕਾਰ ਆਦਮੀ, ਤੂੰ ਮੈਨੂੰ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ ਹੈ।" ਪੁੱਤਰ ਨੇ ਧੀਮੀ ਆਵਾਜ਼ ਵਿੱਚ ਕਿਹਾ, "ਤੂੰ ਹਮੇਸ਼ਾ ਮੈਨੂੰ ਗਾਲ੍ਹਾਂ ਕੱਢਦਾ ਰਹਿੰਦਾ ਹੈ। ਮੈਨੂੰ ਲੱਗਿਆ ਕਿ ਉਹ ਕਿਤਾਬਾਂ ਕਿਸੇ ਕੰਮ ਦੀਆਂ ਨਹੀਂ ਹਨ, ਇਸ ਲਈ ਮੈਂ ਉਹਨਾਂ ਨੂੰ ਵੇਚ ਦਿੱਤਾ।" ਰਾਮ ਨੇ ਉਸ ਨੂੰ ਬਹੁਤਾ ਕੁਝ ਨਹੀਂ ਕਿਹਾ। ਸਮੇਂ ਦੇ ਬੀਤਣ ਦੇ ਨਾਲ ਰਾਮ ਦੀ ਬਿਮਾਰੀ ਹੋਰ ਗੰਭੀਰ ਹੋ ਗਈ। ਉਹ ਚਿੰਤਿਤ ਸੀ ਕਿ ਉਸ ਦੇ ਬਾਅਦ ਉਸ ਦੀ ਪਤਨੀ ਅਤੇ ਭਟਕਦੇ ਪੁੱਤਰ ਦਾ ਕੀ ਹੋਵੇਗਾ। ਉਹ ਬਿਮਾਰ ਸੀ, ਪਰ ਫਿਰ ਵੀ ਉਹ ਇੱਕ ਮਹੱਤਵਪੂਰਨ ਕਿਤਾਬ ਲਿਖ ਰਿਹਾ ਸੀ। ਉਸਨੇ ਸੋਚਿਆ ਕਿ ਮੈਂ ਇਸ ਕਿਤਾਬ ਨੂੰ ਪੂਰਾ ਕਰਨ ਤੋਂ ਬਾਅਦ ਹੀ ਮਰਾਂਗਾ। ਬਿਮਾਰੀ ਦੇ ਬਾਵਜੂਦ ਉਹ ਦਿਨ ਰਾਤ ਲਿਖਦਾ ਰਿਹਾ ਅਤੇ ਇੱਕ ਦਿਨ ਉਸ ਦੀ ਕਿਤਾਬ ਪੂਰੀ ਹੋ ਗਈ। ਉਸਨੇ ਸੋਚਿਆ, ਮੇਰੀ ਕਿਤਾਬ ਪੂਰੀ ਹੋ ਗਈ ਹੈ, ਲੱਗਦਾ ਹੈ ਕਿ ਮੇਰੀ ਜ਼ਿੰਦਗੀ ਦੇ ਦਿਨ ਵੀ ਖਤਮ ਹੋ ਗਏ ਹਨ। ਉਸ ਦਿਨ ਉਸਨੇ ਆਪਣੇ ਪੁੱਤਰ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, "ਪੁੱਤਰ, ਅਜੇ ਵੀ ਸਮਾਂ ਹੈ, ਤੂੰ ਸਾਵਧਾਨ ਰਹਿ ਸਕਦਾ ਹੈ। ਤੂੰ ਆਪਣੇ ਆਪ ਨੂੰ ਸਮਰੱਥ ਬਣਾ ਸਕਦਾ ਹੈ।" ਉਸਨੇ ਆਪਣੀ ਕਿਤਾਬ ਆਪਣੇ ਪੁੱਤਰ ਨੂੰ ਦਿੰਦੇ ਹੋਏ ਕਿਹਾ, ਤੇਰੀ ਤੇਰੀ ਬਰਬਾਦੀ ਮੇਰੀ ਲਾਪਰਵਾਹੀ ਦਾ ਨਤੀਜਾ ਹੈ। ਇਸ ਅਨਮੋਲ ਕਿਤਾਬ ਨੂੰ ਸੁਰੱਖਿਅਤ ਰੱਖੋ। ਮੇਰੇ ਕੋਲ ਤੁਹਾਨੂੰ ਦੇਣ ਲਈ ਹੋਰ ਕੁਝ ਨਹੀਂ ਹੈ।" ਆਰਵ ਨੇ ਉਹ ਕਿਤਾਬ ਆਪਣੇ ਕੋਲ ਰੱਖੀ, ਪਰ ਮਨ ਵਿੱਚ ਉਹ ਸੋਚ ਰਿਹਾ ਸੀ, ਮੈਂ ਇਸ ਕਿਤਾਬ ਦਾ ਕੀ ਕਰਾਂਗਾ? ਮੈਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ। ਜੇ ਪਿਤਾ ਜੀ ਕੁਝ ਪੈਸੇ ਦਿੰਦੇ ਤਾਂ ਗੱਲ ਬਣ ਜਾਂਦੀ। ਅਗਲੀ ਸਵੇਰ ਰਾਮ ਦੀ ਮੌਤ ਹੋ ਗਈ। ਉਸ ਦੀ ਮੌਤ ਤੋਂ ਬਾਅਦ ਇੰਜ ਲੱਗਿਆ ਜਿਵੇਂ ਉਸ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ ਹੋਵੇ। ਪਰ ਆਰਵ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਸੀ। ਉਸਨੇ ਆਪਣੇ ਪਿਤਾ ਦੇ ਸਮਾਨ ਵਿੱਚ ਪੈਸੇ ਲੱਭਣੇ ਸ਼ੁਰੂ ਕਰ ਦਿੱਤੇ। "ਪਿਤਾ ਜੀ ਨੇ ਮੇਰੇ ਲਈ ਇੱਕ ਵੀ ਪੈਸਾ ਨਹੀਂ ਛੱਡਿਆ," ਆਰਵ ਉਦਾਸ ਹੋ ਕੇ ਬੈਠ ਗਿਆ। ਕੁਝ ਸਮਾਂ ਬੀਤਿਆ ਅਤੇ ਮਾਂ ਪੁੱਤਰ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਉਹਨਾਂ ਨੂੰ ਖਾਣਾ ਪ੍ਰਾਪਤ ਕਰਨ ਲਈ ਵੀ ਸੰਘਰਸ਼ ਕਰਨਾ ਪਿਆ। ਇੱਕ ਦਿਨ ਮਾਂ ਤੰਗ ਆ ਗਈ ਅਤੇ ਆਪਣੇ ਪੁੱਤਰ ਨੂੰ ਕਿਹਾ, "ਪੁੱਤਰ, ਕੁਝ ਕੰਮ ਕਰ, ਨਹੀਂ ਤਾਂ ਅਸੀਂ ਭੁੱਖੇ ਮਰ ਜਾਵਾਂਗੇ।" ਆਰਵ ਨੇ ਦੁਖੀ ਮਨ ਨਾਲ ਜਵਾਬ ਦਿੱਤਾ, "ਮਾਂ, ਮੇਰੇ ਵਰਗੇ ਅਨਪੜ੍ਹ ਅਤੇ ਬਦਨਾਮ ਵਿਅਕਤੀ ਨੂੰ ਕੌਣ ਕੁਝ ਵੀ ਦੇ ਸਕਦਾ ਹੈ?" ਇਹ ਸੁਣ ਕੇ ਮਾਂ ਨੇ ਸੋਚਿਆ ਕਿ ਕਿਉਂ ਨਾ ਮੈਂ ਰਾਜੇ ਦੇ ਕੋਲ ਜਾਵਾਂ। ਰਾਜਾ ਉਸ ਦਾ ਬਹੁਤ ਸਤਿਕਾਰ ਕਰਦਾ ਸੀ, ਸ਼ਾਇਦ ਉਹ ਸਾਡੀ ਮਦਦ ਕਰੇਗਾ।
ਇਹ ਸੋਚ ਕੇ ਉਹ ਸ਼ਾਹੀ ਦਰਬਾਰ ਵਿੱਚ ਪਹੁੰਚੀ ਅਤੇ ਰਾਜੇ ਨੂੰ ਬੇਨਤੀ ਕੀਤੀ, ਮਹਾਰਾਜ, ਅਸੀਂ ਭੁੱਖ ਨਾਲ ਮਰ ਰਹੇ ਹਾਂ, ਕਿਰਪਾ ਕਰਕੇ ਸਾਡੀ ਮਦਦ ਕਰੋ। ਰਾਜੇ ਨੇ ਉੱਚੀ ਆਵਾਜ਼ ਵਿੱਚ ਕਿਹਾ, ਤੁਹਾਡੇ ਪਤੀ ਨੂੰ ਮੈਂ ਕਈ ਵਾਰ ਸਲਾਹਕਾਰ ਬਣਨ ਲਈ ਬੇਨਤੀ ਕੀਤੀ, ਪਰ ਉਹ ਹਮੇਸ਼ਾ ਇਹ ਕਹਿ ਕੇ ਇਨਕਾਰ ਦਿੰਦੇ ਕਿ ਮਹਾਰਾਜ, ਜੇ ਮੈਂ ਤੁਹਾਡੀ ਸੇਵਾ ਵਿੱਚ ਆਵਾਂਗਾ ਤਾਂ ਮੈਨੂੰ ਤੁਹਾਡੀ ਚਾਪਲੂਸੀ ਕਰਨੀ ਪਵੇਗੀ, ਜੋ ਮੈਂ ਨਹੀਂ ਕਰ ਸਕਦਾ। ਰਾਜੇ ਨੇ ਕਿਹਾ ਕਿ ਤੁਹਾਡਾ ਪੁੱਤਰ ਹੁਣ ਕਮਾਉਣ ਦੇ ਯੋਗ ਹੈ, ਮੈਂ ਤੁਹਾਡੀ ਕਿਸੇ ਵੀ ਤਰ੍ਹਾਂ ਮਦਦ ਨਹੀਂ ਕਰ ਸਕਦਾ। ਨਿਰਾਸ਼ ਹੋ ਕੇ ਮਾਂ ਘਰ ਵਾਪਿਸ ਆ ਗਈ। ਘਰ ਪਹੁੰਚਣ ਤੋਂ ਬਾਅਦ ਆਰਵ ਨੇ ਆਪਣੀ ਮਾਂ ਨੂੰ ਆਪਣੇ ਪਿਤਾ ਦੁਆਰਾ ਦਿੱਤੀ ਕਿਤਾਬ ਦਿੱਤੀ। ਇਹ ਦਿਖਾਉਂਦੇ ਹੋਏ ਉਸਦੀ ਮਾਂ ਨੇ ਪੁੱਛਿਆ ਕਿ ਪਿਤਾ ਜੀ ਨੇ ਤੈਨੂੰ ਇਹ ਕਿਤਾਬ ਕਿਉਂ ਦਿੱਤੀ? ਮਾਂ ਨੇ ਉਦਾਸ ਆਵਾਜ਼ ਵਿੱਚ ਕਿਹਾ, ਪੁੱਤਰ, ਇਹ ਤੇਰਾ ਤੇਰੇ ਪਿਤਾ ਦੇ ਗਿਆਨ ਦੀ ਆਖਰੀ ਨਿਸ਼ਾਨੀ ਹੈ। ਆਰਵ ਨੇ ਉਹ ਕਿਤਾਬ ਪੜ੍ਹਨ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਲਈ ਇਹ ਕਾਲੇ ਅੱਖਰਾਂ ਵਾਂਗ ਸੀ। ਕੁਝ ਦੇਰ ਸੋਚਣ ਤੋਂ ਬਾਅਦ ਉਹ ਆਪਣੇ ਗੁਆਂਢੀ ਰਾਮੂ ਕਾਕਾ ਕੋਲ ਗਿਆ ਅਤੇ ਕਿਹਾ, ਤੁਸੀਂ ਪੜ੍ਹੇ ਲਿਖੇ ਹੋ, ਕੀ ਤੁਸੀਂ ਮੈਨੂੰ ਇਸ ਕਿਤਾਬ ਦਾ ਅਰਥ ਦੱਸ ਸਕਦੇ ਹੋ? ਰਾਮੂ ਕਾਕਾ ਨੇ ਕਿਤਾਬ ਖੋਲ੍ਹੀ ਅਤੇ ਕਿਹਾ, ਇਸ ਵਿੱਚ ਬਹੁਤ ਔਖੇ ਸ਼ਲੋਕ ਦਿੱਤੇ ਗਏ ਹਨ, ਸਿਰਫ ਇੱਕ ਵੱਡਾ ਵਿਦਵਾਨ ਹੀ ਇਹਨਾਂ ਦੇ ਅਰਥ ਦੱਸ ਸਕਦਾ ਹੈ। ਆਰਵ ਨਿਰਾਸ਼ ਵਾਪਸ ਪਰਤਿਆ। ਉਸਨੇ ਕਈ ਥਾਵਾਂ ਤੋਂ ਕੰਮ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਸਦੀ ਬਦਕਿਸਮਤੀ ਨਾਲ ਕਿਸੇ ਨੇ ਵੀ ਉਸ ਨੂੰ ਨੌਕਰੀ 'ਤੇ ਰੱਖਣ ਤੋਂ ਇਨਕਾਰ ਕਰ ਦਿੱਤਾ। ਉਹ ਜਿੱਥੇ ਵੀ ਜਾਂਦਾ ਸੀ, ਲੋਕ ਉਸ ਨੂੰ ਧੱਕੇ ਮਾਰਦੇ ਸਨ। ਇਸ ਦੌਰਾਨ ਉਸ ਦੀ ਮਾਂ ਭੁੱਖ ਅਤੇ ਬਿਮਾਰੀ ਕਾਰਨ ਕਮਜ਼ੋਰ ਹੁੰਦੀ ਗਈ। ਆਪਣੀ ਮਾਂ ਦੀ ਬੇਵਸੀ ਅਤੇ ਭੁੱਖ ਨੂੰ ਦੇਖ ਕੇ ਆਰਵ ਨੇ ਖਾਣੇ ਦਾ ਪ੍ਰਬੰਧ ਕਰਨ ਦਾ ਫੈਸਲਾ ਕੀਤਾ ਅਤੇ ਘਰੋਂ ਚਲਾ ਗਿਆ। ਤੁਰਦੇ ਫਿਰਦੇ ਉਸ ਦੀ ਨਜ਼ਰ ਇੱਕ ਬਾਗ 'ਤੇ ਪਈ, ਜਿਸ ਵਿੱਚ ਫਲਾਂ ਦੇ ਦਰੱਖਤ ਲੱਗੇ ਸਨ। ਉਹ ਬਾਗ ਦੇ ਅੰਦਰ ਚਲਾ ਗਿਆ। ਆਰਵ ਨੇ ਜਲਦੀ ਨਾਲ ਕੁਝ ਫਲ ਤੋੜੇ, ਪਰ ਉਦੋਂ ਹੀ ਬਾਗ ਦਾ ਚੌਕੀਦਾਰ ਉੱਥੇ ਆ ਗਿਆ। ਬਾਗ ਮਹਾਰਾਜੇ ਦਾ ਸੀ। ਇੱਕ ਵਾਰ ਫਿਰ ਆਰਵ ਨੂੰ ਫੜ ਲਿਆ ਗਿਆ ਅਤੇ ਮਹਾਰਾਜ ਦੇ ਸਾਹਮਣੇ ਪੇਸ਼ ਕੀਤਾ ਗਿਆ। ਪਹਿਰੇਦਾਰ ਨੇ ਕਿਹਾ, ਮਹਾਰਾਜ, ਇਹ ਤੁਹਾਡੇ ਬਾਗ ਵਿੱਚੋਂ ਫਲ ਚੋਰੀ ਕਰ ਰਿਹਾ ਸੀ। ਰਾਜਾ ਗੁੱਸੇ ਵਿੱਚ ਬੋਲਿਆ, ਹੇ, ਤੇਰੀਆਂ ਅੱਖਾਂ ਅਜੇ ਨਹੀਂ ਖੁੱਲ੍ਹੀਆਂ, ਤੂੰ ਫਿਰ ਚੋਰੀ ਕੀਤੀ ਹੈ? ਆਰਵ ਨੇ ਬੇਨਤੀ ਕਰਦਿਆਂ ਕਿਹਾ, ਮਹਾਰਾਜ, ਮੈਂ ਕਈ ਦਿਨਾਂ ਤੋਂ ਭੁੱਖਾ ਹਾਂ। ਰਾਜਾ ਨੇ ਸਖਤ ਆਵਾਜ਼ ਵਿੱਚ ਕਿਹਾ, ਚੁੱਪ ਕਰ ਜਾ। ਜੇ ਤੂੰ ਰਾਮ ਦਾ ਪੁੱਤਰ ਨਾ ਹੁੰਦਾ ਤਾਂ ਮੈਂ ਤੈਨੂੰ ਫਾਂਸੀ 'ਤੇ ਚੜ੍ਹਾ ਦਿੰਦਾ। ਤੇਰੇ ਲਈ ਇੱਕੋ ਇੱਕ ਸਜ਼ਾ ਇਹ ਹੈ ਕਿ ਤੂੰ ਮੇਰਾ ਰਾਜ ਤੁਰੰਤ ਛੱਡ ਦੇ। ਉਹ ਗਰੀਬ ਆਦਮੀ ਇਹ ਵੀ ਨਹੀਂ ਕਹਿ ਸਕਦਾ ਸੀ ਕਿ ਉਹ ਭੁੱਖ ਕਾਰਨ ਬੇਵਸ ਹੈ। ਰਾਜ ਰਾਜ ਤੋਂ ਕੱਢੇ ਜਾਣ ਦੀ ਸਜ਼ਾ ਤੋਂ ਬਾਅਦ ਜਦੋਂ ਗਰੀਬ ਆਰਵ ਘਰ ਵਾਪਿਸ ਆਇਆ ਤਾਂ ਉਸ ਦੀ ਮਾਂ ਦੀ ਮੌਤ ਹੋ ਗਈ ਸੀ, ਕਿਉਂਕਿ ਉਸਨੇ ਕਈ ਦਿਨਾਂ ਤੋਂ ਕੁਝ ਨਹੀਂ ਖਾਧਾ ਸੀ ਅਤੇ ਉਹ ਹਮੇਸ਼ਾ ਚਿੰਤਿਤ ਰਹਿੰਦੀ ਸੀ ਕਿ ਮੇਰੇ ਜਾਣ ਤੋਂ ਬਾਅਦ ਮੇਰਾ ਪੁੱਤਰ ਕੀ ਖਾਵੇਗਾ, ਉਸਦਾ ਕੀ ਹੋਵੇਗਾ। ਦੁਖੀ ਮਨ ਨਾਲ ਉਸਨੇ ਆਪਣੀ ਮਾਂ ਦੀਆਂ ਅੰਤਿਮ ਰਸਨਾਂ ਰਸਮਾਂ ਨਿਭਾਈਆਂ ਅਤੇ ਰਾਜ ਛੱਡਣ ਦਾ ਫੈਸਲਾ ਕੀਤਾ। ਆਰਵ ਨੇ ਆਪਣੇ ਪਿਤਾ ਦੁਆਰਾ ਦਿੱਤੀ ਕਿਤਾਬ ਲੈ ਕੇ ਇੱਕ ਥੈਲੇ ਵਿੱਚ ਪਾ ਲਈ ਅਤੇ ਰਾਜ ਛੱਡ ਦਿੱਤਾ। ਦੋਸਤੋ, ਜ਼ਿੰਦਗੀ ਦੀਆਂ ਭਾਵਨਾਵਾਂ ਬਦਲ ਜਾਂਦੀਆਂ ਹਨ ਜਦੋਂ ਕੋਈ ਤੁਹਾਡਾ ਹੱਥ ਅਤੇ ਤੁਹਾਡਾ ਸਾਥ ਦੋਵੇਂ ਛੱਡ ਦਿੰਦਾ ਹੈ, ਤਾਂ ਕੁਦਰਤ ਕਿਸੇ ਨੂੰ ਤੁਹਾਡੀ ਉਂਗਲ ਫੜਨ ਲਈ ਭੇਜਦੀ ਹੈ। ਮੁਸਕਰਾਹਟ ਨਾਲ ਚੱਲਦੇ ਰਹੋ। ਕੌੜੇ ਸ਼ਬਦ ਬੋਲਣ ਵਾਲੇ ਕਦੇ ਵੀ ਤੁਹਾਨੂੰ ਧੋਖਾ ਨਹੀਂ ਦਿੰਦੇ। ਉਹਨਾਂ ਲੋਕਾਂ ਤੋਂ ਡਰਨਾ ਚਾਹੀਦਾ ਹੈ ਜੋ ਮਿੱਠਾ ਬੋਲਦੇ ਹਨ, ਜੋ ਆਪਣੇ ਦਿਲਾਂ ਵਿੱਚ ਨਫ਼ਰਤ ਰੱਖਦੇ ਹਨ ਅਤੇ ਸਮੇਂ ਦੇ ਨਾਲ ਬਦਲ ਜਾਂਦੇ ਹਨ। ਕੁਝ ਵੀ ਅਸੰਭਵ ਨਹੀਂ ਹੈ। ਅਸੀਂ ਉਹ ਸਭ ਕੁਝ ਕਰ ਸਕਦੇ ਹਾਂ ਜੋ ਅਸੀਂ ਸੋਚ ਸਕਦੇ ਹਾਂ ਅਤੇ ਅਸੀਂ ਉਹ ਸਭ ਕੁਝ ਜੋ ਅਸੀਂ ਸੋਚ ਸਕਦੇ ਹਾਂ, ਅਸੀਂ ਉਹ ਕਰ ਸਕਦੇ ਹਾਂ। ਪਰਮਾਤਮਾ ਦਿਖਾਈ ਨਹੀਂ ਦਿੰਦਾ। ਸੱਚ ਇਹ ਹੈ ਕਿ ਜਦੋਂ ਮੁਸੀਬਤ ਦੇ ਸਮੇਂ ਕੋਈ ਤੁਹਾਡੇ ਨਾਲ ਨਹੀਂ ਖੜ੍ਹਾ ਹੁੰਦਾ, ਤਾਂ ਸਿਰਫ ਉਹੀ ਦਿਖਾਈ ਦਿੰਦਾ ਹੈ। ਸਹਾਰਾ ਮਨੁੱਖ ਨੂੰ ਖੋਖਲਾ ਬਣਾ ਦਿੰਦਾ ਹੈ ਅਤੇ ਉਮੀਦਾਂ ਉਸ ਨੂੰ ਕਮਜ਼ੋਰ ਕਰਦੀਆਂ ਹਨ। ਆਪਣੀ ਤਾਕਤ ਦੇ ਆਧਾਰ 'ਤੇ ਜੀਣਾ ਸ਼ੁਰੂ ਕਰੋ ਅਤੇ ਆਪਣੇ ਆਪ ਤੋਂ ਵਧੀਆ ਸਾਥੀ ਅਤੇ ਹਮਦਰਦ ਕੋਈ ਨਹੀਂ ਹੋ ਸਕਦਾ। ਮੇਰੇ 'ਤੇ ਵਿਸ਼ਵਾਸ ਕਰੋ, ਜੇ ਤੁਸੀਂ ਹਾਰਨਾ ਸਿੱਖਦੇ ਹੋ ਤਾਂ ਜਿੱਤ ਤੁਹਾਡੇ ਕੋਲ ਰੋਂਦੇ ਹੋਏ ਆਵੇਗੀ। ਸਮਾਂ ਤੁਹਾਡਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਸੋਨੇ ਵਿੱਚ ਬਦਲ ਦਿਓ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਸੌਂ ਕੇ ਬਿਤਾਓ। ਜੇਕਰ ਤੁਸੀਂ ਜਾਣਦੇ ਹੋ ਕਿ ਤੁਸੀਂ ਸੱਚਮੁੱਚ ਸਹੀ ਹੋ, ਤਾਂ ਲੋਕਾਂ ਨੂੰ ਉਹ ਕਹਿਣ ਦਿਓ ਜੋ ਉਹ ਚਾਹੁੰਦੇ ਹਨ। ਭਾਵੇਂ ਲੋਕ ਤੁਹਾਡੀ ਪਿੱਠ ਪਿੱਛੇ ਤੁਹਾਡੇ ਬਾਰੇ ਗੱਲਾਂ ਕਰਦੇ ਹਨ, ਘਬਰਾਓ ਨਾ, ਕਿਉਂਕਿ ਇਹ ਉਹੀ ਹਨ ਜੋ ਤੁਹਾਡੇ ਬਾਰੇ ਗੱਲ ਕਰਨਗੇ। ਜਿਨ੍ਹਾਂ ਦੇ ਅੰਦਰ ਕੁਝ ਨਾ ਕੁਝ ਹੁੰਦਾ ਹੈ, ਉਹ ਮੰਜ਼ਿਲ ਵੱਲ ਕਦਮ ਵਧਾਉਂਦੇ ਰਹਿੰਦੇ ਹਨ। ਕੁਝ ਮਿਲੇ ਜਾਂ ਨਾ ਮਿਲੇ, ਤਜਰਬਾ ਨਵਾਂ ਹੋਵੇਗਾ। ਧਰਤੀ 'ਤੇ ਫਲਾਂ ਲਈ ਹਰ ਕਿਸੇ ਨੂੰ ਸਖਤ ਮਿਹਨਤ ਕਰਨੀ ਪੈਂਦੀ ਹੈ। ਰੱਬ ਸਿਰਫ ਲਾਈਨਾਂ ਦਿੰਦਾ ਹੈ, ਸਾਨੂੰ ਇਸ ਵਿੱਚ ਰੰਗ ਭਰਨੇ ਪੈਂਦੇ ਹਨ। ਤੁਰਦੇ ਤੁਰਦੇ ਆਰਵ ਇੱਕ ਸੰਘਣੇ ਜੰਗਲ ਵਿੱਚ ਪਹੁੰਚ ਗਿਆ ਅਤੇ ਸੋਚਿਆ ਕਿ ਮੈਂ ਇੱਥੇ ਫੁੱਲ ਅਤੇ ਫਲ ਖਾ ਕੇ ਬਚ ਜਾਵਾਂਗਾ। ਉਹ ਇੱਕ ਦਰੱਖਤ ਹੇਠ ਬੈਠ ਗਿਆ ਅਤੇ ਆਪਣੇ ਪਿਤਾ ਦੀ ਕਿਤਾਬ ਖੋਲ੍ਹੀ ਅਤੇ ਇਸ ਨੂੰ ਦੁਬਾਰਾ ਪੜ੍ਹਨ ਦੀ ਕੋਸ਼ਿਸ਼ ਕੀਤੀ। ਸ਼ਾਇਦ ਇਸ ਵਿੱਚ ਛੁਪਿਆ ਗਿਆਨ ਮੇਰੇ ਦੁੱਖਾਂ ਨੂੰ ਖਤਮ ਕਰ ਦੇਵੇਗਾ। ਉਹ ਬੇਚੈਨੀ ਵਿੱਚ ਕਿਤਾਬ ਦੇ ਪੰਨੇ ਪਲਟ ਰਿਹਾ ਸੀ, ਪਰ ਉਸ ਨੂੰ ਕੁਝ ਸਮਝ ਨਹੀਂ ਆ ਰਹੀ ਸੀ। ਉਸ ਨੇ ਸੋਚਿਆ ਕਿ ਕਾਸ਼ ਮੈਂ ਪੜ੍ਹ ਸਕਦਾ। ਪਿਤਾ ਨੇ ਮਰਦੇ ਸਮੇਂ ਕਿਹਾ ਸੀ ਕਿ ਇਹ ਕਿਤਾਬ ਅਨਮੋਲ ਹੈ। ਅਚਾਨਕ ਤੇਜ਼ ਹਵਾ ਆਈ ਅਤੇ ਕਿਤਾਬ ਦੇ ਕੁਝ ਪੰਨੇ ਉੱਡ ਗਏ। ਆਰਵ ਨੇ ਉਹਨਾਂ ਪੰਨਿਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਅਸਫਲ ਰਿਹਾ।
ਉਹ ਸੋਚਣ ਲੱਗਾ ਕਿ ਉਸ ਨੂੰ ਨਹੀਂ ਪਤਾ ਕਿ ਕਿੰਨੇ ਪੰਨੇ ਉੱਡ ਗਏ ਹਨ। ਉਸ ਨੇ ਕਿਤਾਬ ਦੁਬਾਰਾ ਬੰਦ ਕੀਤੀ ਅਤੇ ਆਰਾਮ ਕਰਨ ਲਈ ਇੱਕ ਦਰੱਖਤ ਹੇਠਾਂ ਸੌਂ ਗਿਆ। ਉਸੇ ਜੰਗਲ ਵਿੱਚ ਇੱਕ ਰਾਜਕੁਮਾਰ ਸ਼ਿਕਾਰ ਲਈ ਭਟਕ ਰਿਹਾ ਸੀ। ਹਵਾ ਵਿੱਚ ਉੱਡਦੀ ਕਿਤਾਬ ਦਾ ਇੱਕ ਪੰਨਾ ਉਸ ਦੇ ਹੱਥਾਂ ਵਿੱਚ ਡਿੱਗ ਪਿਆ। ਉਸ ਨੇ ਇਸ ਨੂੰ ਦੇਖਿਆ ਅਤੇ ਪੜ੍ਹਨਾ ਸ਼ੁਰੂ ਕਰ ਦਿੱਤਾ। ਕਿਸੇ ਨੇ ਸੁੰਦਰ ਹੱਥ ਲਿਖਤ ਵਿੱਚ ਸੰਸਕ੍ਰਿਤ ਦਾ ਇੱਕ ਪੌੜਾ ਲਿਖਿਆ ਹੈ, ਪਰ ਮੈਨੂੰ ਸੰਸਕ੍ਰਿਤ ਨਹੀਂ ਆਉਂਦੀ। ਕੁਝ ਦੇਰ ਸੋਚਣ ਤੋਂ ਬਾਅਦ ਰਾਜਕੁਮਾਰ ਨੇ ਉਹ ਪੰਨਾ ਆਪਣੀ ਜੇਬ ਵਿੱਚ ਰੱਖਿਆ ਅਤੇ ਸ਼ਿਕਾਰ ਦੀ ਭਾਲ ਵਿੱਚ ਅੱਗੇ ਵਧਿਆ। ਉਸ ਦੀ ਨਜ਼ਰ ਇੱਕ ਹਿਰਨ ਤੇ ਪਈ ਅਤੇ ਉਸਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਆਪਣੀ ਜਾਨ ਬਚਾਉਣ ਲਈ ਹਿਰਨ ਇੱਕ ਪ੍ਰਾਚੀਨ ਮੰਦਰ ਵੱਲ ਭੱਜਿਆ ਅਤੇ ਰਾਜਕੁਮਾਰ ਉਸ ਪ੍ਰਾਚੀਨ ਮੰਦਰ ਵਿੱਚ ਦਾਖਲ ਹੋ ਗਿਆ। ਜੰਗਲ ਦੇ ਵਿਚਕਾਰ ਇੱਕ ਪ੍ਰਾਚੀਨ ਮੰਦਰ ਸੀ, ਜਿੱਥੇ ਕੁਝ ਜੰਗਲ ਵਾਸੀ ਪੂਜਾ ਕਰ ਰਹੇ ਸਨ। ਉਹਨਾਂ ਦਾ ਪੁਜਾਰੀ ਕਹਿ ਰਿਹਾ ਸੀ, ਭਰਾਵੋ, ਦੇਵੀ ਨੂੰ ਖੁਸ਼ ਕਰਨ ਲਈ ਸਾਨੂੰ ਇੱਕ ਨੌਜਵਾਨ ਦੀ ਬਲੀ ਦੇਣੀ ਪਵੇਗੀ। ਫਿਰ ਰਾਜਕੁਮਾਰ ਮੰਦਰ ਵਿੱਚ ਦਾਖਲ ਹੋਇਆ। ਜੰਗਲ ਵਾਸੀਆਂ ਨੇ ਉਸ ਨੂੰ ਦੇਖ ਲਿਆ ਅਤੇ ਕਿਹਾ, ਪੁਜਾਰੀ ਜੀ, ਇਹ ਇੱਕ ਸੰਜੋਗ ਹੈ ਕਿ ਉਹ ਨੌਜਵਾਨ ਵੀ ਆਇਆ ਹੈ। ਕਿਉਂ ਨਾ ਹੋਵੇ ਉਸ ਦੀ ਬਲੀ ਦਿੱਤੀ ਜਾਵੇ। ਇਹ ਸੁਣ ਕੇ ਰਾਜਕੁਮਾਰ ਸੋਚਣ ਲੱਗਾ, ਜੇ ਮੈਂ ਉਹਨਾਂ ਨੂੰ ਆਪਣੀ ਅਸਲੀ ਪਛਾਣ ਦੱਸਾਂ ਤਾਂ ਉਹ ਜ਼ਰੂਰ ਮੇਰੀ ਕੁਰਬਾਨੀ ਦੇ ਦੇਣਗੇ। ਅਸੀਂ ਉਸ ਦੀ ਕੁਰਬਾਨੀ ਦੇਵਾਂਗੇ ਕਿਉਂਕਿ ਉਹ ਦੁਸ਼ਮਣ ਦੇਸ਼ ਦਾ ਰਾਜਾ ਹੈ। ਜੰਗਲ ਵਾਸੀਆਂ ਨੇ ਰਾਜਕੁਮਾਰ ਨੂੰ ਰੱਸੀ ਨਾਲ ਬੰਨ੍ਹ ਦਿੱਤਾ। ਫਿਰ ਰਾਜਕੁਮਾਰ ਨੇ ਕਿਹਾ, ਪੁਜਾਰੀ ਜੀ, ਮੈਂ ਇੱਕ ਨੀਵੀਂ ਜਾਤ ਦਾ ਪੁੱਤਰ ਹਾਂ, ਜੋ ਜੇ ਮੇਰੀ ਬਲੀ ਦਿੱਤੀ ਜਾਵੇ ਤਾਂ ਦੇਵੀ ਅਪਵਿੱਤਰ ਹੋ ਜਾਵੇਗੀ। ਪੁਜਾਰੀ ਨੇ ਹੱਸਦੇ ਹੋਏ ਸਖਤ ਆਵਾਜ਼ ਵਿੱਚ ਕਿਹਾ, ਇਹ ਦੇਵੀ ਬਲੀ ਚਾਹੁੰਦੀ ਹੈ, ਉਸ ਨੂੰ ਊਚ ਨੀਚ ਦੀ ਕੋਈ ਪਰਵਾਹ ਨਹੀਂ ਹੈ। ਰਾਜਕੁਮਾਰ ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਗਿਆ ਅਤੇ ਸੋਚਣ ਲੱਗਾ, ਝੂਠ ਬੋਲ ਕੇ ਵੀ ਮੈਂ ਆਪਣੀ ਜਾਨ ਨਹੀਂ ਬਚਾ ਸਕਦਾ। ਜਦੋਂ ਉਸ ਨੂੰ ਬਲੀ ਲਈ ਲਿਆਂਦਾ ਗਿਆ ਤਾਂ ਉਸ ਨੇ ਕਿਹਾ, ਭਰਾਵੋ, ਮੇਰੀ ਬਲੀ ਦੇਣ ਤੋਂ ਪਹਿਲਾਂ ਮੈਂ ਆਪਣੀ ਇੱਕ ਆਖਰੀ ਇੱਛਾ ਪੂਰੀ ਕਰਨਾ ਚਾਹੁੰਦਾ ਹਾਂ। ਮੇਰੀ ਜੇਬ ਵਿੱਚ ਇੱਕ ਪੱਤਰ ਹੈ, ਕੀ ਕੋਈ ਇਸ ਨੂੰ ਪੜ੍ਹ ਸਕਦਾ ਹੈ ਅਤੇ ਇਸ ਦਾ ਅਰਥ ਦੱਸ ਸਕਦਾ ਹੈ? ਪੁਜਾਰੀ ਨੇ ਕਿਹਾ, ਇਸ ਨੂੰ ਲਿਆਓ, ਮੈਂ ਤੁਹਾਨੂੰ ਇਸ ਦਾ ਅਰਥ ਦੱਸਾਂਗਾ। ਪੁਜਾਰੀ ਨੇ ਕਿਤਾਬ ਦਾ ਪੰਨਾ ਆਪਣੇ ਹੱਥ ਵਿੱਚ ਲਿਆ ਅਤੇ ਕਿਹਾ, ਇਸ ਪੱਤਰ ਉੱਤੇ ਦੋ ਆਇਤਾਂ ਉਕਰੀਆਂ ਹੋਈਆਂ ਹਨ। ਪਹਿਲੇ ਦਾ ਅਰਥ ਇਹ ਹੈ ਕਿ ਇੱਕ ਝੂਠ ਕਈ ਝੂਠਾਂ ਨੂੰ ਜਨਮ ਦਿੰਦਾ ਹੈ ਅਤੇ ਝੂਠਾ ਆਖਿਰਕਾਰ ਮੁਸੀਬਤ ਵਿੱਚ ਫਸ ਜਾਂਦਾ ਹੈ। ਦੂਜੀ ਤੁਕ ਦਾ ਅਰਥ ਇਹ ਹੈ ਕਿ ਕਿਸੇ ਦੀ ਜਾਨ ਲੈਣਾ ਆਸਾਨ ਹੈ, ਪਰ ਕਿਸੇ ਨੂੰ ਜਾਨ ਦੇਣਾ ਬਹੁਤ ਔਖਾ ਹੈ। ਇਹ ਸੁਣ ਕੇ ਰਾਜਕੁਮਾਰ ਬੇਹੋਸ਼ੀ ਨਾਲ ਰੋਣ ਲੱਗ ਪਿਆ। ਪੁਜਾਰੀ ਨੇ ਉਸ ਨੂੰ ਪੁੱਛਿਆ, ਤੂੰ ਕਿਉਂ ਰੋ ਰਿਹਾ ਹੈ? ਰਾਜਕੁਮਾਰ ਨੇ ਰੋਂਦੇ ਹੋਏ ਕਿਹਾ, ਇਹ ਦੋਵੇਂ ਆਇਤਾਂ ਸਿਰਫ ਮੇਰੇ ਬਾਰੇ ਹਨ। ਇਸ ਇਹ ਗੱਲ ਸੁਣ ਕੇ ਜੰਗਲ ਵਾਸੀਆਂ ਨੂੰ ਆਪਣੀ ਗਲਤ ਗਲਤੀ ਦਾ ਅਹਿਸਾਸ ਹੋਇਆ ਜਦੋਂ ਉਹਨਾਂ ਵਿੱਚੋਂ ਇੱਕ ਨੂੰ ਅਹਿਸਾਸ ਹੋਇਆ ਕਿ ਪੁਜਾਰੀ ਇਹ ਨੌਜਵਾਨ ਸੱਚ ਬੋਲ ਰਿਹਾ ਹੈ, ਤਾਂ ਸਾਨੂੰ ਉਸ ਨੂੰ ਜ਼ਬਰਦਸਤੀ ਬਲੀ ਦੇਣ ਦਾ ਕੋਈ ਹੱਕ ਨਹੀਂ ਹੈ, ਤਾਂ ਜੰਗਲ ਵਾਸੀਆਂ ਨੇ ਰਾਜਕੁਮਾਰ ਨੂੰ ਆਜ਼ਾਦ ਕਰ ਦਿੱਤਾ। ਪੁਜਾਰੀ ਨੇ ਕਿਹਾ, ਜਾਓ ਨੌਜਵਾਨ, ਇਸ ਸ਼ਲੋਕ ਨੇ ਅੱਜ ਤੋਂ ਤੁਹਾਡੀਆਂ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਅਸੀਂ ਦੇਵੀ ਨੂੰ ਕਿਸੇ ਵੀ ਜੀਵ ਦੀ ਬਲੀ ਨਹੀਂ ਦੇਵਾਂਗੇ। ਰਾਜਕੁਮਾਰ, ਜਿਸ ਦਾ ਨਾਮ ਵੰਸ਼ ਸੀ, ਉਸ ਦਾ ਧੰਨਵਾਦ ਕੀਤਾ ਅਤੇ ਵਾਪਿਸ ਆਉਂਦੇ ਸਮੇਂ ਮਹਿਲ ਵੱਲ ਚਲਾ ਗਿਆ। ਉਹ ਸੋਚਾਂ ਵਿੱਚ ਗੁਆਚਿਆ ਹੋਇਆ ਸੀ ਅਤੇ ਸੋਚ ਰਿਹਾ ਸੀ, ਇਹ ਇੱਕ ਪੰਨਾ ਕਿੰਨਾ ਕੀਮਤੀ ਹੈ ਜਿਸ ਨੇ ਮੇਰੀ ਜਾਨ ਬਚਾਈ। ਸ਼ਾਇਦ ਮਹਿਲ ਪਹੁੰਚਣ ਤੋਂ ਬਾਅਦ ਅਜਿਹੀਆਂ ਸੁੰਦਰ ਸਿੱਖਿਆਵਾਂ ਵਾਲੇ ਹੋਰ ਪੰਨੇ ਹੋਣ। ਰਾਜਕੁਮਾਰ ਆਪਣੇ ਪਿਤਾ ਦੇ ਪੈਰਾਂ ਵਿੱਚ ਡਿੱਗਿਆ ਅਤੇ ਕਿਹਾ, ਪਿਤਾ ਜੀ, ਤੁਸੀਂ ਮੈਨੂੰ ਸ਼ਿਕਾਰ ਕਰਕੇ ਜਾਨਵਰਾਂ ਨੂੰ ਮਾਰਨ ਤੋਂ ਵਰਜਿਆ ਸੀ। ਮੈਂ ਤੁਹਾਡੇ ਨਾਲ ਝੂਠ ਬੋਲਿਆ ਅਤੇ ਸ਼ਿਕਾਰ ਲਈ ਗਿਆ ਅਤੇ ਮੁਸੀਬਤ ਵਿੱਚ ਫਸ ਗਿਆ, ਪਰ ਇਹਨਾਂ ਆਇਤਾਂ ਨੇ ਮੇਰੀ ਜਾਨ ਬਚਾਈ। ਫਿਰ ਰਾਜਕੁਮਾਰ ਨੇ ਆਪਣੀ ਕਹਾਣੀ ਆਪਣੇ ਪਿਤਾ ਪ੍ਰਤਾਪ ਨੂੰ ਸੁਣਾਈ। ਉਸ ਨੇ ਕਿਹਾ, ਅਜਿਹੀਆਂ ਆਇਤਾਂ ਜੋ ਦੂਜਿਆਂ ਨੂੰ ਅਹਿੰਸਾ ਸਿਖਾਉਂਦੀਆਂ ਹਨ ਅਤੇ ਜਿਨ੍ਹਾਂ ਨੇ ਮੇਰੀ ਜਾਨ ਬਚਾਈ ਹੈ, ਮੇਰੇ ਲਈ ਹਜ਼ਾਰਾਂ ਸਿੱਕਿਆਂ ਦੇ ਬਰਾਬਰ ਹਨ। ਪਿਤਾ ਜੀ, ਇਸ ਪੱਤਰ 'ਤੇ ਤਿੰਨ ਪੰਨੇ ਲਿਖੇ ਹੋਏ ਹਨ। ਇਹ ਕਿਸੇ ਅਨਮੋਲ ਕਿਤਾਬ ਦਾ ਹਿੱਸਾ ਹੈ। ਇਹ ਸੁਣ ਕੇ ਰਾਜਾ ਪ੍ਰਤਾਪ ਨੇ ਆਪਣੇ ਕੁਝ ਸਿਪਾਹੀਆਂ ਨੂੰ ਬੁਲਾਇਆ ਅਤੇ ਉਹਨਾਂ ਨੂੰ ਭੋਜਨ ਪਰੋਸਿਆ। ਚਿੱਠੀ ਦਿਖਾਉਂਦੇ ਹੋਏ ਉਸਨੇ ਹੁਕਮ ਦਿੱਤਾ ਕਿ ਜੇ ਕੋਈ ਵੀ ਅਜਿਹੇ ਸ਼ਲੋਕਾਂ ਨਾਲ ਸਜਿਆ ਹੋਇਆ ਪੱਤਰ ਲੱਭ ਕੇ ਵਾਪਸ ਲਿਆਵੇਗਾ, ਉਸ ਨੂੰ ਉੱਚਾ ਅਹੁਦਾ ਅਤੇ ਇਨਾਮ ਵੀ ਦਿੱਤਾ ਜਾਵੇਗਾ। ਦੂਜੇ ਪਾਸੇ ਰਾਮ ਦਾ ਪੁੱਤਰ ਆਰਵ ਮਹੀਨਿਆਂ ਤੱਕ ਜੰਗਲ ਵਿੱਚ ਭਟਕਦਾ ਰਿਹਾ। ਭਟਕਦੇ ਫਿਰਦੇ ਉਹ ਰਾਜਾ ਪ੍ਰਤਾਪ ਦੇ ਰਾਜ ਵਿੱਚ ਪਹੁੰਚ ਗਿਆ। ਸ਼ਹਿਰ ਆਉਣ ਤੋਂ ਬਾਅਦ ਵੀ ਉਸਨੇ ਬਹੁਤ ਸਾਰੇ ਲੋਕਾਂ ਤੋਂ ਮਦਦ ਮੰਗੀ, ਪਰ ਸਾਰਿਆਂ ਨੇ ਉਸ ਨੂੰ ਝਿੜਕਿਆ ਅਤੇ ਉਸ ਨੂੰ ਦੂਰ ਭੇਜ ਦਿੱਤਾ, ਕਿਉਂਕਿ ਇੰਨੇ ਦਿਨ ਭਟਕਣ ਤੋਂ ਬਾਅਦ ਆਰਵ ਇੱਕ ਭਿਖਾਰੀ ਵਾਂਗ ਦਿਖਣ ਲੱਗ ਪਿਆ ਸੀ। ਇੱਕ ਦਿਨ ਭੁੱਖਾ ਅਤੇ ਪਿਆਸਾ ਆਰਵ ਮਹਿਲ ਵੱਲ ਜਾ ਰਿਹਾ ਸੀ ਅਤੇ ਉਸ ਨੂੰ ਬਹੁਤ ਭੁੱਖ ਲੱਗੀ ਸੀ। ਉਹ ਸੋਚਣ ਲੱਗਾ ਕਿ ਹੁਣ ਉਹ ਭੁੱਖ ਨਾਲ ਮਰ ਰਿਹਾ ਹੈ। ਫਿਰ ਅਚਾਨਕ ਸ਼ਹਿ ਸ਼ਾਹੀ ਮਹਿਲ ਵਿੱਚੋਂ ਇੱਕ ਆਵਾਜ਼ ਆਈ। ਰਸੋਈ ਵਿੱਚੋਂ ਖਾਣੇ ਦੀ ਖੁਸ਼ਬੂ ਉਸਦੇ ਨੱਕ ਤੱਕ ਪਹੁੰਚੀ। ਉਹ ਆਪਣੇ ਆਪ ਵਿੱਚ ਹੀ ਉਸ ਨੂੰ ਲੁਭਾਉਣ ਲਈ ਖੁਸ਼ਬੂ ਵੱਲ ਖਿੱਚਿਆ ਗਿਆ ਅਤੇ ਸਿੱਧਾ ਰਸੋਈ ਵਿੱਚ ਗਿਆ ਅਤੇ ਰਸੋਈਏ ਨੂੰ ਕਿਹਾ, ਭਰਾ, ਮੈਨੂੰ ਦੋ ਰੋਟੀਆਂ ਦੇ ਦੇ, ਮੈਨੂੰ ਬਹੁਤ ਭੁੱਖ ਲੱਗੀ ਹੈ। ਰਸੋਈਏ ਨੇ ਉਸ ਨੂੰ ਝਿੜਕਿਆ ਅਤੇ ਕਿਹਾ, ਇੱਥੋਂ ਚਲਾ ਜਾ। ਪਰ ਆਰਵ ਦੀ ਭੁੱਖ ਇੰਨੀ ਵੱਧ ਗਈ ਸੀ ਕਿ ਉਹ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਸੀ। ਉਸਨੇ ਮੌਕੇ ਦਾ ਫਾਇਦਾ ਉਠਾਇਆ ਅਤੇ ਰਸੋਈਏ ਦੀ ਨਜ਼ਰ ਤੋਂ ਬਚ ਕੇ ਦੋ ਤਿੰਨ ਰੋਟੀਆਂ ਚੁੱਕ ਕੇ ਆਪਣੇ ਬੈਗ ਵਿੱਚ ਪਾ ਲਈਆਂ। ਬਦਕਿਸਮਤੀ ਨਾਲ ਰਸੋਈਏ ਦੀ ਨਜ਼ਰ ਉਸ 'ਤੇ ਪਈ। ਉਸਨੇ ਆਰਵ ਦਾ ਹੱਥ ਫੜ ਲਿਆ ਅਤੇ ਗੁੱਸੇ ਨਾਲ ਕਿਹਾ, "ਓਏ ਰੋਟੀ ਚੋਰ, ਆ ਮੈਂ ਤੈਨੂੰ ਰਾਜੇ ਦੇ ਸਾਹਮਣੇ ਲੈ ਕੇ ਜਾਵਾਂ।" ਰਸੋਈਆ ਉਸ ਨੂੰ ਖਿੱਚ ਕੇ ਮਹਾਰਾਜ ਕੋਲ ਲੈ ਗਿਆ ਅਤੇ ਕਿਹਾ, "ਮਹਾਰਾਜ, ਇਹ ਭਿਖਾਰੀ ਮੁੰਡਾ ਸ਼ਾਹੀ ਮਹਿਲ ਦੀ ਰਸੋਈ ਵਿੱਚ ਦਾਖਲ ਹੋਇਆ ਹੈ ਅਤੇ ਇੱਥੋਂ ਰੋਟੀਆਂ ਚੋਰੀ ਕਰ ਲਈਆਂ ਹਨ, ਜੋ ਉਸ ਦੇ ਬੈਗ ਵਿੱਚ ਹਨ।" ਮਹਾਰਾਜੇ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਹ ਭਿਖਾਰੀ ਦਾ ਬੈਗ ਉਲਟਾ ਕਰ ਦੇਣ। ਇੱਕ ਸਿਪਾਹੀ ਅੱਗੇ ਵਧਿਆ ਅਤੇ ਆਰਵ ਦਾ ਬੈਗ ਖੋਹ ਲਿਆ ਅਤੇ ਉਸ ਨੂੰ ਉਲਟਾ ਕਰ ਦਿੱਤਾ। ਰੋਟੀਆਂ ਦੇ ਨਾਲ ਆਰਵ ਦੇ ਪਿਤਾ ਦੇ ਦੁਆਰਾ ਲਿਖੀ ਗਈ ਚਿੱਠੀ ਕਿਤਾਬ ਵੀ ਬੈਗ ਵਿੱਚੋਂ ਬਾਹਰ ਆ ਗਈ। ਉਸੇ ਸਮੇਂ ਰਾਜਕੁਮਾਰ ਵੀ ਉੱਥੋਂ ਲੰਘ ਰਿਹਾ ਸੀ। ਕਿਤਾਬ ਦੇਖ ਕੇ ਰਾਜਕੁਮਾਰ ਦੀਆਂ ਅੱਖਾਂ ਚਮਕ ਉੱਠੀਆਂ। ਉਸਨੇ ਤੁਰੰਤ ਕਿਤਾਬ ਚੁੱਕੀ ਅਤੇ ਖੁਸ਼ੀ ਨਾਲ ਚੀਕਿਆ, "ਓਏ, ਇਹ ਉਹੀ ਅਨਮੋਲ ਕਿਤਾਬ ਹੈ ਜਿਸ ਦੀ ਅਸੀਂ ਮਹੀਨਿਆਂ ਤੋਂ ਭਾਲ ਕਰ ਰਹੇ ਸੀ।" ਫਿਰ ਰਾਜਕੁਮਾਰ ਨੇ ਆਰਵ ਵੱਲ ਦੇਖਿਆ ਅਤੇ ਆਪਣੇ ਸਿਪਾਹੀ ਨੂੰ ਸਤਿਕਾਰ ਨਾਲ ਕਿਹਾ ਕਿ ਇਸ ਅਮੀਰ ਮੁੰਡੇ ਨੂੰ ਸਤਿਕਾਰ ਨਾਲ ਬਿਠਾਓ। ਫਿਰ ਮੁੰਡੇ ਨੂੰ ਇੱਕ ਤਖਤ 'ਤੇ ਬਿਠਾਇਆ ਗਿਆ। ਫਿਰ ਰਾਜਕੁਮਾਰ ਨੇ ਪੁੱਛਿਆ, "ਭਰਾ, ਤੁਹਾਡਾ ਨਾਮ ਕੀ ਹੈ?" ਮੁੰਡੇ ਨੇ ਕਿਹਾ, "ਮੇਰਾ ਨਾਮ ਆਰਵ ਹੈ।" ਰਾਜਕੁਮਾਰ ਨੇ ਕਿਹਾ ਕਿ ਇੰਨੀ ਅਨਮੋਲ ਦੌਲਤ ਹੋਣ ਦੇ ਬਾਵਜੂਦ ਤੁਸੀਂ ਭੀਖ ਮੰਗ ਰਹੇ ਹੋ। ਮੈਂ ਤੁਹਾਨੂੰ ਇਸ ਕਿਤਾਬ ਲਈ ਪੰਜ ਹਜ਼ਾਰ ਸੋਨੇ ਦੇ ਸਿੱਕੇ ਦੇਣ ਲਈ ਤਿਆਰ ਹਾਂ। ਇਹ ਸੁਣ ਕੇ ਆਰਵ ਬਹੁਤ ਅਸੰਤੁਸ਼ਟ ਹੋਇਆ ਅਤੇ ਕਿਹਾ ਕਿ ਤੁਸੀਂ ਕੀ ਕਿਹਾ, ਪੰਜ ਹਜ਼ਾਰ ਸੋਨੇ ਦੇ ਸਿੱਕੇ ਘੱਟ ਨਹੀਂ ਹਨ ਮਹਾਰਾਜ। ਮੈਂ ਸੋਚ ਰਿਹਾ ਸੀ ਕਿ ਲੱਖਾਂ ਦੀ ਦੌਲਤ ਹੋਣ ਦੇ ਬਾਵਜੂਦ ਮੈਂ ਭੁੱਖ ਨਾਲ ਮਰ ਰਿਹਾ ਸੀ। ਫਿਰ ਉਸਨੇ ਕਿਹਾ, "ਦੋਸਤ, ਇਸ ਕਿਤਾਬ ਦੇ ਸ਼ਬਦਾਂ ਨੇ ਮੈਨੂੰ ਹਮੇਸ਼ਾ ਪਤਨ ਦੇ ਟੋਏ ਵਿੱਚ ਡਿੱਗਣ ਤੋਂ ਬਚਾਇਆ ਹੈ ਅਤੇ ਮੇਰੀ ਜਾਨ ਬਚਾਈ ਹੈ, ਪਰ ਵਾਰ-ਵਾਰ ਠੋਕਰ ਖਾਣ ਤੋਂ ਬਾਅਦ ਵੀ ਮੇਰੀਆਂ ਅੱਖਾਂ ਨਹੀਂ ਖੁੱਲ੍ਹੀਆਂ।" ਰਾਜਕੁਮਾਰ ਨੇ ਕਿਤਾਬ ਖੋਲ੍ਹੀ ਅਤੇ ਆਰਵ ਨੂੰ ਪਹਿਲੇ ਅਤੇ ਦੂਜੇ ਪੰਨੇ ਦੀਆਂ ਆਇਤਾਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਸ ਵਿੱਚ ਲਿਖਿਆ ਸੀ ਕਿ ਅਗਿਆਨਤਾ ਸਾਰੇ ਧੋਖੇ ਦੀ ਮਾਂ ਹੈ ਅਤੇ ਮੁਸ਼ਕਿਲਾਂ ਵਿੱਚ ਹੀ ਇਨਸਾਨ ਆਪਣੇ ਆਪ ਨੂੰ ਅਤੇ ਦੂਜਿਆਂ ਨੂੰ ਪਛਾਣਦਾ ਹੈ। ਆਰਵ ਨੇ ਕਿਹਾ, "ਸੱਚੀ ਅਗਿਆਨਤਾ ਨੇ ਮੈਨੂੰ ਇੱਕ ਗਰੀਬ ਭਿਖਾਰੀ ਬਣਾ ਦਿੱਤਾ। ਜੇ ਮੈਂ ਬਚਪਨ ਵਿੱਚ ਹੀ ਸਿੱਖਿਆ ਪ੍ਰਾਪਤ ਕੀਤੀ ਹੁੰਦੀ ਤਾਂ ਅੱਜ ਮੈਂ ਵੀ ਆਪਣੇ ਪਿਤਾ ਵਾਂਗ ਵਿਦਵਾਨ ਹੁੰਦਾ।" ਰਾਜਕੁਮਾਰ ਨੇ ਕਿਹਾ, "ਭਰਾ ਆਰਵ, ਆਪਣੀ ਕਿਤਾਬ ਦੀ ਇਸ ਕੀਮਤ ਨੂੰ ਸਵੀਕਾਰ ਕਰੋ।" ਅਤੇ ਇਹ ਕਹਿ ਕੇ ਉਸਨੇ ਸੋਨੇ ਦੇ ਸਿੱਕਿਆਂ ਵਾਲਾ ਬੈਗ ਆਰਵ ਨੂੰ ਦੇ ਦਿੱਤਾ। ਆਰਵ ਨੇ ਬੈਗ ਹੱਥ ਵਿੱਚ ਲੈਂਦਿਆਂ ਕਿਹਾ, "ਹੁਣ ਮੈਂ ਪੈਸਿਆਂ ਦਾ ਬੋਝ ਚੁੱਕ ਕੇ ਕਿੱਥੇ ਜਾਵਾਂਗਾ? ਮੈਂ ਇਸ ਪੈਸੇ ਦੀ ਵਰਤੋਂ ਗਰੀਬ ਬੱਚਿਆਂ ਦੀ ਅਗਿਆਨਤਾ ਨੂੰ ਦੂਰ ਕਰਨ ਲਈ ਕਰਾਂਗਾ।" ਰਾਜਕੁਮਾਰ ਨੇ ਕਿਹਾ, "ਦੋਸਤ, ਹੁਣ ਤੂੰ ਭਿਖਾਰੀ ਨਹੀਂ ਰਿਹਾ, ਤੂੰ ਬਹੁਤ ਅਮੀਰ ਹੋ ਗਿਆ ਹੈ।" ਆਰਵ ਸੋਚ ਰਿਹਾ ਸੀ ਕਿ ਕਾਸ਼ ਇਹ ਗੱਲ ਆਪਣੇ ਬਚਪਨ ਵਿੱਚ ਹੀ ਸਮਝ ਆ ਲਈ ਹੁੰਦੀ ਤਾਂ ਸ਼ਾਇਦ ਅੱਜ ਮੇਰੇ ਮਾਤਾ-ਪਿਤਾ ਅੱਜ ਇੱਥੇ ਹੁੰਦੇ। ਇਸ ਤੋਂ ਬਾਅਦ ਆਰਵ ਨੇ ਉਹ ਪੈਸਾ ਸਵੀਕਾਰ ਕਰ ਲਿਆ ਅਤੇ ਉਸ ਪੈਸੇ ਨਾਲ ਉਸਨੇ ਗਰੀਬ ਬੱਚਿਆਂ ਲਈ ਇੱਕ ਸਕੂਲ ਬਣਵਾਇਆ ਅਤੇ ਉਹ ਖੁਦ ਸਿੱਖਿਆ ਪ੍ਰਾਪਤ ਕਰਨ ਲੱਗ ਪਿਆ।
ਦੋਸਤੋ, ਕਿਸੇ ਨੇ ਇੱਕ ਹੈਰਾਨੀਜਨਕ ਗੱਲ ਕਹੀ ਹੈ ਕਿ ਹੇ ਯਾਤਰੀ, ਜੇ ਤੁਸੀਂ ਡਿੱਗ ਪਏ ਹੋ ਤਾਂ ਹਿੰਮਤ ਨਾ ਹਾਰੋ। ਜੇ ਤੁਹਾਨੂੰ ਇੱਥੇ ਦਰਦ ਮਿਲਿਆ ਹੈ ਤਾਂ ਤੁਹਾਨੂੰ ਦਵਾਈ ਵੀ ਇੱਥੇ ਹੀ ਮਿਲੇਗੀ। ਦੋਸਤੋ, ਜ਼ਿੰਦਗੀ ਵਿੱਚ ਜੋ ਵੀ ਹੋਣਾ ਹੈ ਉਹ ਹੋਵੇਗਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇਕਰ ਤੁਹਾਡੀ ਬੁਰਾਈ ਤੁਹਾਡੇ ਤੇ ਹਾਵੀ ਹੋ ਜਾਂਦੀ ਹੈ ਤਾਂ ਤੁਹਾਡਾ ਅੰਤ ਨਿਸ਼ਚਿਤ ਹੈ। ਇਸ ਲਈ ਬੁਰਾਈ ਨੂੰ ਆਪਣੇ ਉੱਤੇ ਹਾਵੀ ਨਾ ਹੋਣ ਦਿਓ। ਇਸ ਕਹਾਣੀ ਤੋਂ ਮੈਨੂੰ ਉਮੀਦ ਹੈ ਤੁਸੀਂ ਬਹੁਤ ਕੁਝ ਸਿੱਖਿਆ ਹੋਵੇਗਾ। ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇਸ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਦੋਸਤਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਇੱਕ ਸਬਸਕ੍ਰਾਈਬ ਸਾਨੂੰ ਹੋਰ ਵਧੀਆ ਮੋਟੀਵੇਟਿਡ ਅਤੇ ਪ੍ਰੇਰਨਾਦਾਇਕ ਕਹਾਣੀਆਂ ਬਣਾਉਣ ਲਈ ਮੋਟੀਵੇਟ ਕਰਦਾ ਹੈ। ਧੰਨਵਾਦ। ਅਗਲੀ ਵੀਡੀਓ ਵਿੱਚ ਇੱਕ ਨਵੀਂ ਸਿੱਖਿਆ ਦੇ ਨਾਲ ਮਿਲਦੇ ਹਾਂ। ਖੁਸ਼ ਰਹੋ ਅਤੇ ਆਪਣਾ ਖਿਆਲ ਰੱਖੋ।